ਪਾਣੀ ਪਾਇਆ ਜਾ ਰਿਹਾ ਹੈ ਬੋਰੀਆਂ ਦੇ ਉੱਤੇ, ਬੋਰੀਆਂ ਨੂੰ ਨਵਾਇਆ ਜਾ ਰਿਹਾ ਹੈ। ਇਹ ਬੋਰੀਆਂ ਨੂੰ ਨਵਾਉਣ ਦਾ ਕੀ ਕਾਰਨ ਹੈ? ਜਦੋਂ ਡੀ ਵਨ ਦੇ ਵਿੱਚ ਪਹੁੰਚਦੇ ਆ ਤਾਂ ਕੀ ਵੇਖਦੇ ਆ? ਉੱਥੇ ਬੋਰੀਆਂ ਦੇ ਉੱਤੇ ਪਾਣੀ ਪਾ ਪਾ ਕੇ ਗਿੱਲੀਆਂ ਕੀਤੀਆਂ ਜਾ ਰਹੀਆਂ ਨੇ।
ਗੋਦਾਮਾਂ 'ਚ ਰੱਖੀ ਕਣਕ ਨੂੰ ਪਾਣੀ ਪਾ ਕੇ ਗਿੱਲਾ ਕੀਤਾ ਜਾ ਰਿਹਾ ਹੈ। ਕਣਕ ਦੀ ਲਿਫਟਿੰਗ ਤੋਂ ਪਹਿਲਾਂ ਕਣਕ ਦਾ ਵਜ਼ਨ ਵਧਾਉਣ ਲਈ ਕਣਕ ਦੀਆਂ ਬੋਰੀਆਂ ਪਾਣੀ ਨਾਲ ਤਰ ਕਰ ਦਿੱਤੀਆਂ ਗਈਆਂ, ਜਿਸ ਦੀਆਂ ਤਸਵੀਰਾਂ ਪੱਤਰਕਾਰਾਂ ਨੇ ਆਪਣੇ ਕੈਮਰੇ 'ਚ ਰਿਕਾਰਡ ਕਰ ਲਈਆਂ।
ਲਾਈਵ ਤਸਵੀਰਾਂ ਦੇ ਵਿੱਚ ਜਿਹੜੀ ਤੁਹਾਨੂੰ ਅੱਜ ਖੁਲਾਸਾ ਕੀਤਾ ਗਿਆ ਹੈ, ਪਾਣੀ ਪਾਇਆ ਜਾ ਰਿਹਾ ਹੈ ਬੋਰੀਆਂ ਦੇ ਉੱਤੇ, ਬੋਰੀਆਂ ਨੂੰ ਨਵਾਇਆ ਜਾ ਰਿਹਾ ਹੈ। ਇਹ ਬੋਰੀਆਂ ਨੂੰ ਨਵਾਉਣ ਦਾ ਕੀ ਕਾਰਨ ਹੈ? ਇਹਨਾਂ ਦਾ ਕਾਰਨ ਸਿਰਫ ਇੱਕ ਹੀ ਹੈ ਕਿ ਇਹਦਾ ਵਜ਼ਨ ਪੂਰਾ ਕੀਤਾ ਜਾਵੇ। ਜੋ ਇੱਥੇ ਕਣਕ ਕੱਢੀ ਗਈ ਹੈ, ਕਣਕ ਦੇ ਵਿੱਚ ਘੋਟਾਲਾ ਹੋਇਆ ਹੈ, ਉਹਨੂੰ ਪੂਰਾ ਕਰਨ ਵਾਸਤੇ ਬੋਰੀਆਂ ਨੂੰ ਨਵਾਉਂਦੇ ਨੇ।
ਇਹ ਡੇਲੀ ਦਾ ਇਹਨਾਂ ਦਾ ਪ੍ਰੋਗਰਾਮ ਹੈ, ਇਹ ਡੇਲੀ ਪਾਣੀ ਪਾਉਂਦੇ ਆ। ਇਹਨਾਂ ਦੀ ਖਬਰ ਸਾਨੂੰ ਪਹਿਲਾਂ ਹੀ ਲੱਗ ਚੁੱਕੀ ਸੀ।
ਇੰਨਾ ਹੀ ਨਹੀਂ, ਜਦੋਂ ਪੱਤਰਕਾਰ ਇਸ ਘਪਲੇ ਘੋਟਾਲੇ ਨੂੰ ਰਿਕਾਰਡ ਕਰਨ ਪਹੁੰਚੇ ਤਾਂ ਗੋਦਾਮ ਦੇ ਕਰਮਚਾਰੀ ਅਤੇ ਮੁਲਾਜ਼ਮ ਗੋਦਾਮ ਨੂੰ ਖੁੱਲ੍ਹਾ ਛੱਡ ਕੇ ਮੌਕੇ ਤੋਂ ਭੱਜ ਖੜੇ ਹੋਏ। ਇਹ ਪੂਰਾ ਘਟਨਾਕ੍ਰਮ ਵਾਪਰਿਆ ਫਿਰੋਜ਼ਪੁਰ ਦੇ ਗੁਰੂ ਹਰਸਹਾਇ 'ਚ, ਜਿੱਥੋਂ ਦੇ ਪਿੰਡ ਸਰੂਪੇਵਾਲਾ 'ਚ ਬਣੇ ਐਫਸੀਆਈ ਦੇ ਗੋਦਾਮਾਂ 'ਚ ਕਣਕ ਨੂੰ ਪਾਣੀ ਨਾਲ ਤਰ ਕੀਤਾ ਜਾ ਰਿਹਾ ਸੀ।
ਜਦੋਂ ਇੱਥੇ ਅਸੀਂ ਪਹੁੰਚਦੇ ਹਾਂ, ਕੀ ਵੇਖਦੇ ਹਾਂ ਕਿ ਇੱਕ ਪੈਪ ਜਿਹੜੀ ਹੈ ਮੋਟਰ ਨੂੰ ਲੱਗੀ ਹੁੰਦੀ ਹੈ ਤੇ ਮੋਟਰ ਤੇ ਜਦੋਂ ਮੋਟਰ ਤੇ ਲ- ਚੱਲਦੀ ਪੈਪ ਅਗਾਂਹ ਬੋਰੀਆਂ ਤੱਕ ਪਹੁੰਚ ਰਹੀ ਹੈ। ਜਿਹੜੇ ਗਡਾਊਨ ਡੀ ਵਨ ਗਡਾਊਨ ਦੇ ਵਿੱਚ ਮੌਜੂਦ ਆ, ਡੀ ਵਨ ਦੇ ਵਿੱਚ ਜਦੋਂ ਡੀ ਵਨ ਦੇ ਵਿੱਚ ਪਹੁੰਚ ਰਹੇ ਹਾਂ ਤਾਂ ਕੀ ਵੇਖਦੇ ਹਾਂ? ਉੱਥੇ ਬੋਰੀਆਂ ਦੇ ਉੱਤੇ ਪਾਣੀ ਪਾ ਪਾ ਕੇ ਗਿੱਲੀਆਂ ਕੀਤੀਆਂ ਜਾ ਰਹੀਆਂ ਨੇ। ਬੋਰੀਆਂ ਗਿੱਲੀਆਂ ਕਰਨ ਦਾ ਕਾਰਨ ਕੀ ਹੈ? ਦਰਸ਼ਕੋ, ਤੁਹਾਨੂੰ ਇਹ ਆਪ ਨੂੰ ਸਮਝਣਾ ਚਾਹੀਦਾ ਕਿ ਬੋਰੀਆਂ ਗਿੱਲੀਆਂ ਜਦੋਂ ਕੀਤੀਆਂ ਜਾਂਦੀਆਂ ਨੇ, ਉਹਦਾ ਕਾਰਨ ਕੀ ਹੁੰਦਾ ਹੈ। ਉਹਦਾ ਕਾਰਨ ਸਿੱਧਾ ਸਾਦਾ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਕਣਕ ਦਾ ਘੁਟਾਲਾ ਕੀਤਾ ਜਾਵੇ।
ਇਲਜ਼ਾਮ ਲੱਗੇ ਨੇ ਕਿ ਕਣਕ ਦੀਆਂ ਬੋਰੀਆਂ ਦਾ ਵਜ਼ਨ ਵਧਾਉਣ ਲਈ ਕਣਕ ਨੂੰ ਲਿਫਟਿੰਗ ਤੋਂ ਪਹਿਲਾਂ ਗਿੱਲਾ ਕੀਤਾ ਜਾ ਰਿਹਾ ਸੀ। ਉਧਰ ਜਦੋਂ ਇਸ ਸੰਬੰਧੀ ਜ਼ਿਲ੍ਹੇ ਦੇ ਖੁਰਾਕ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਮਾਮਲੇ 'ਚ ਬਣਦੀ ਕਾਰਵਾਈ ਦਾ ਭਰੋਸਾ ਦਿੱਤਾ।
ਹਾਂਜੀ ਸਰ, ਇੱਕ ਗੋਦਾਮ ਸੀਗੇ ਸਰੂਪਾ ਵਾਲਾ ਰੋਡ ਤੇ, ਉਹਦੇ ਵਿੱਚ ਜਿਹੜੀ ਹੈ ਕਣਕ ਹੈ, ਸਰਕਾਰੀ ਕਣਕ, ਉਹਦੇ ਉੱਪਰ ਪਾਣੀ ਪਾਇਆ ਜਾ ਰਿਹਾ ਸੀਗਾ। ਤੁਹਾਡੇ ਧਿਆਨ ਦੇ ਵਿੱਚ ਇਹ ਕੋਈ ਮਾਮਲਾ ਆਇਆ ਸਰ? ਤੁਹਾਡਾ ਕੀ ਕਹਿਣਾ ਇਸ ਤੇ?
ਜੀ ਹਾਂ, ਮੈਨੂੰ ਅੱਜ ਹੀ ਕਿਸੇ ਨੇ ਲਿੰਕ ਭੇਜ ਕੇ ਮੇਰੇ ਧਿਆਨ 'ਚ ਇਹ ਮਾਮਲਾ ਲਿਆਂਦਾ, ਤਾਂ ਮੈਂ ਗੁਰੂ ਸਾਹਿਬ ਬੈਠਾ, ਅਪ- ਇੰਸਪੈਕਟਰਾਂ ਦੀ ਟੀਮ ਮੈਂ ਬੁਲਾਈ ਇਸੇ ਨੂੰ ਵੈਰੀਫਾਈ ਤੇ ਚੈੱਕ ਕਰਨ ਵਾਸਤੇ। ਤਾਂ ਜੇ ਇਹੋ ਜਿਹੀ ਕੋਈ ਘਟਨਾ ਕਿਸੇ ਨੇ ਕੀਤਾ ਇਹੋ ਜਿਹਾ ਕੰਮ, ਤਾਂ ਉਹਦੇ ਵਿਰੁੱਧ ਜੋ ਬਣਦੀ ਕਾਰਵਾਈ ਕਰੂੰਗਾ ਮੈਂ।
ਤੁਹਾਡਾ ਸ਼ੁਭ ਨਾਮ ਸਰ?
ਸਮਰਜੀਤ ਸਿੰਘ, ਏਐਫਐਸਓ ਗੁਰੂ ਸਾਹਿਬ।
ਇਹ ਕੋਈ ਪਹਿਲਾ ਮਾਮਲਾ ਨਹੀਂ ਜਦੋਂ ਕਣਕ ਨੂੰ ਇਸ ਤਰ੍ਹਾਂ ਗਿੱਲਾ ਕਰਕੇ ਲਿਫਟਿੰਗ ਕੀਤੀ ਗਈ ਹੋਵੇ। ਪਹਿਲਾਂ ਵੀ ਅਜਿਹੇ ਅਨੇਕਾਂ ਮਾਮਲੇ ਦੇਖਣ ਨੂੰ ਮਿਲੇ ਨੇ, ਪਰ ਇਸ ਦੇ ਬਾਵਜੂਦ ਵੀ ਅਜਿਹੇ ਅਫਸਰਾਂ ਅਤੇ ਕਰਮਚਾਰੀਆਂ ਖਿਲਾਫ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, Central Punjab TV.